ਦੋਸਤੋ, ਮੇਰੀ ਕਹਾਣੀ ਕਹਾਣੀਆਂ ਦੇ ਇਸ ਸੈਸ਼ਨ ਵਿੱਚ ਮੈਂ ਆਪਣੀ ਇੱਕ ਹੋਰ ਕਹਾਣੀ ਲੈ ਕੇ ਤੁਹਾਡੇ ਨਾਲ ਰੂਬਰੂ ਹੋ ਰਿਹਾ ਹਾਂ। ਕਹਾਣੀ ਦਾ ਨਾਮ ਹੈ ਸੁਨਹਿਰੀ ਫ਼ਰੇਮ। ਜਦੋਂ ਮੈਂ ਉਸ ਨੂੰ ਪਹਿਲੀ ਵਾਰ ਮਿਲੀ ਤਾਂ ਮੇਰਾ ਮਨ ਕੀਤਾ ਕਿ ਸਿਧਾਰਥ ਨਾਲ ਮੇਰੀ ਦੋਸਤੀ ਹੋਣੀ ਚਾਹੀਦੀ ਹੈ। ਉਹ ਬਹੁਤ ਸੋਹਣਾ ਸੋਹਣਾ ਬੋਲਦਾ ਸੀ, ਬੜੀਆਂ ਸੋਹਣੀਆਂ ਗੱਲਾਂ ਕਰਦਾ ਸੀ, ਨਿੱਕੀਆਂ ਨਿੱਕੀਆਂ, ਮਿੱਠੀਆਂ ਮਿੱਠੀਆਂ, ਉਸ ਦੇ ਮੂੰਹੋਂ ਫੱਬਦੀਆਂ ਬਹੁਤ ਸਨ। ਉਹ ਬੋਲਦਾ ਜਾ ਰਿਹਾ ਸੀ ਤੇ ਮੈਂ ਮੰਤਰ ਮੁਗਧ ਉਸ ਦੇ ਸਾਹਮਣੇ ਬੈਠੀ ਉਸ ਦੇ ਮੂੰਹ ਵੱਲ ਹੀ ਵੇਖੀ ਜਾ ਰਹੀ ਸਾਂ। ਫਿਰ ਇੱਕ ਦਿਨ ਕਿਸੇ ਨੇ ਦੱਸਿਆ ਕਿ ਸਿਧਾਰਥ ਬਹੁਤ ਸੋਹਣਾ ਗਾਉਂਦਾ ਹੈ, ਉਸ ਦੀ ਆਵਾਜ਼ ਬੜੀ ਸੁਰੀਲੀ ਹੈ। ਮੈਂ ਤੇ ਮੇਰੀ ਸਹੇਲੀ ਅਸੀਂ ਸਿਧਾਰਥ ਨੂੰ ਮਿਲਣ ਗਈਆਂ। ਇੱਕ ਰੈਸਟੋਰੈਂਟ ਵਿੱਚ ਉਸ ਨੂੰ ਮਿਲੀਆਂ। ਅਸੀਂ ਕਾਫੀ ਪੀਤੀ ਤੇ ਉਸ ਨੂੰ ਗਾਉਣ ਦੀ ਫਰਮਾਇਸ਼ ਕਰ ਦਿੱਤੀ। ਅਸੀਂ ਹਾਲ ਦੇ ਇੱਕ ਕੋਨੇ ਵਿੱਚ ਬੈਠੇ ਸਾਂ ਤੇ ਉਸਨੇ ਕਾਫੀ ਨਾਂਹ ਨੁੱਕਰ ਤੋਂ ਬਾਅਦ ਸਾਡੀ ਫਰਮਾਇਸ਼ ਪੂਰੀ ਕਰਨ ਦਾ ਹੌਸਲਾ ਕਰ ਹੀ ਲਿਆ। ਉਸਨੇ ਗਜ਼ਲ ਦੇ ਕੁਝ ਸ਼ੇਰ ਸੁਣਾਏ। ਉਸ ਦੀ ਆਵਾਜ਼ ਵਾਕਈ ਸੋਹਣੀ ਸੀ, ਉਹ ਗਾਉਂਦਾ ਬਹੁਤ ਹੀ ਸੁਰੀਲਾ ਸੀ। ਉਸ ਦਿਨ ਤੋਂ ਮੈਂ ਤੇ ਮੇਰੀ ਸਹੇਲੀ ਅਸੀਂ ਦੋਵੇਂ ਕਾਫੀ ਦੇਰ ਤੱਕ ਉਸ ਦੇ ਬਾਰੇ ਗੱਲਾਂ ਕਰਦੀਆਂ ਰਹੀਆਂ। ਅਸੀਂ ਹੈਰਾਨ ਸਾਂ ਕਿ ਕੀ ਇਹੋ ਜਿਹੇ ਮਨੁੱਖ ਵੀ ਹੁੰਦੇ ਨੇ। ਮੇਰੀ ਸਹੇਲੀ ਵੀ ਮੇਰੇ ਉਸ ਦੋਸਤ ਤੋਂ ਪ੍ਰਭਾਵਿਤ ਹੋਈ। ਸਿਧਾਰਥ ਵਾਕਈ ਤਾਰੀਫ਼ ਦੇ ਕਾਬਲ ਹੈ, ਉਸ ਦੇ ਅੰਦਰ ਕੁਝ ਤਾਂ ਹੈ ਜੋ ਆਮ ਮੁੰਡਿਆਂ ਵਿੱਚ ਨਹੀਂ ਹੈ। ਮੈਂ ਉਸ ਦੀ ਗੱਲ ਸੁਣ ਕੇ ਗਦਗਦ ਹੋ ਗਈ। ਆਖਰ ਸਿਧਾਰਥ ਮੇਰੀ ਖੋਜ ਸੀ। ਸਿਧਾਰਥ ਬੁੱਧ ਨਹੀਂ ਸੀ, ਪਰ ਅਸੀਂ ਉਸ ਨੂੰ ਛੇੜਖਾਨੀ ਦੇ ਅੰਦਾਜ਼ ਨਾਲ ਬੁੱਧੂ ਆਖਣ ਲੱਗ ਪਈਆਂ ਸਾਂ। ਮੇਰੀ ਸਹੇਲੀ ਨੇ ਮੈਨੂੰ ਛੇੜਨਾ, "ਹੋਰ ਬਈ, ਤੇਰੇ ਬੁੱਧੂ ਦੀ ਕੋਈ ਨਵੀਂ ਗੱਲਬਾਤ?" ਮੈਂ ਜਵਾਬ ਵਿੱਚ ਸਿਰਫ ਮੁਸਕਰਾ ਦੇਣਾ ਤੇ ਕਹਿਣਾ, "ਕੁਝ ਨਹੀਂ।" ਇੱਕ ਦਿਨ ਮੈਨੂੰ ਉਸ ਦੀ ਹੋਰ ਖੂਬੀ ਪਤਾ ਲੱਗੀ। ਸਿਧਾਰਥ ਬੰਸਰੀ ਬਹੁਤ ਸੁਰੀਲੀ ਵਜਾਉਂਦਾ ਹੈ। ਮੈਨੂੰ ਕਿਸੇ ਨੇ ਮੋਬਾਈਲ ਉੱਪਰ ਉਸ ਦੀ ਬੰਸਰੀ ਉੱਪਰ ਵਜਾਈ ਹੋਈ ਧੁਨ ਸੁਣਾਈ। ਮੈਨੂੰ ਤਾਂ ਯਕੀਨ ਨਹੀਂ ਹੋਇਆ। ਦਿਲ ਕੀਤਾ ਕਿ ਮੈਂ ਉਸ ਨੂੰ ਮੋਬਾਈਲ ਤੇ ਫੋਨ ਕਰਕੇ ਪੁੱਛਾਂ, ਪਰ ਫਿਰ ਸਿੱਧਾ ਉਸ ਨੂੰ ਮਿਲਣ ਦਾ ਫੈਸਲਾ ਕੀਤਾ। ਸਿਧਾਰਥ ਅੰਦਰ ਅਜਿਹਾ ਕਿਹੜਾ ਗੁਣ ਸੀ ਜਿਹੜਾ ਮੈਨੂੰ ਨਹੀਂ ਸੀ ਪਤਾ? ਉਸ ਦਾ ਜਨਮ ਦਿਨ ਨੇੜੇ ਆ ਰਿਹਾ ਸੀ ਤੇ ਮੈਂ ਸੋਚਿਆ ਕਿਉਂ ਨਾ ਉਸ ਨੂੰ ਇੱਕ ਬੰਸਰੀ ਹੀ ਤੋਹਫੇ ਦੇ ਰੂਪ ਵਿੱਚ ਦੇ ਦਿਆਂ। ਤੇ ਮੈਂ ਅਗਲੇ ਦਿਨ ਸੰਗੀਤ ਦੇ ਸਾਜ਼ਾਂ ਦੀ ਦੁਕਾਨ ਉੱਪਰ ਗਈ, ਉਹਨਾਂ ਤੋਂ ਇੱਕ ਬੰਸਰੀ ਦੀ ਮੰਗ ਕੀਤੀ।
ਮੈਨੂੰ ਸਾਜ਼ ਬਾਰੇ ਕੋਈ ਸਮਝ ਨਹੀਂ ਸੀ। ਮੈਨੂੰ ਤਾਂ ਇਹ ਵੀ ਨਹੀਂ ਸੀ ਪਤਾ ਕਿ ਇਸ ਦਾ ਸਿੱਧਾ ਪਾਸਾ ਕਿਹੜਾ ਹੈ। ਇੱਕ ਦੋ ਵਾਰ ਉਲਟਾ ਪਲਟਾ ਕੇ ਦੇਖਣ ਤੋਂ ਬਾਅਦ ਮੈਨੂੰ ਤਾਂ ਬੰਸਰੀ ਦੀ ਬਹੁਤੀ ਸਮਝ ਨਾ ਆਈ, ਪਰ ਦੁਕਾਨਦਾਰ ਸਮਝ ਗਿਆ ਕਿ ਮੈਨੂੰ ਬੰਸਰੀ ਬਾਰੇ ਕੁਝ ਨਹੀਂ ਪਤਾ। ਉਸਨੇ ਮੈਨੂੰ ਪੁੱਛਿਆ, "ਬੀਬਾ, ਸਿੱਖਣ ਵਾਸਤੇ ਲੈਣੀ ਹੈ ਜਾਂ ਵਜਾਉਣ ਵਾਸਤੇ?" "ਨਹੀਂ ਜੀ, ਮੈਂ ਨਾ ਤਾਂ ਵਜਾਉਣੀ ਹੈ ਤੇ ਨਾ ਸਿੱਖਣੀ ਹੈ, ਸਿਰਫ ਸੁਣਨੀ ਹੈ। ਜਿਸ ਨੂੰ ਦੇਣੀ ਹੈ, ਉਸ ਨੂੰ ਇਸ ਦੇ ਵਜਾਉਣ ਦਾ ਪਤਾ ਹੈ।" ਮੈਂ ਕਿਹਾ, "ਠੀਕ ਹੈ, ਤੁਸੀਂ ਉਸ ਨੂੰ ਭੇਜ ਦਿਓ, ਉਹ ਆਪੇ ਆਪਣੀ ਸਮਝ ਮੁਤਾਬਕ ਪਸੰਦ ਕਰਕੇ ਲੈ ਜਾਏਗਾ।" "ਜੀ, ਉਹ ਇੱਥੇ ਨਹੀਂ ਆ ਸਕਦਾ, ਪਰ ਤੁਸੀਂ ਆਪਣੀ ਸਮਝ ਮੁਤਾਬਕ ਬੰਸਰੀ ਦੇ ਦਿਓ, ਜਿਸ ਨੂੰ ਵਜਾਉਣ ਵਾਲਾ ਪਸੰਦ ਕਰੇ।" ਹੁਣ ਦੁਕਾਨਦਾਰ ਮੇਰੀ ਮਜਬੂਰੀ ਸਮਝ ਗਿਆ ਤੇ ਉਸਨੇ ਦੁਕਾਨਦਾਰ ਨੂੰ ਉਸ ਬੰਸਰੀ ਨੂੰ ਚੁੱਕ ਕੇ ਅੰਦਰ ਰੱਖ ਆਉਣ ਲਈ ਕਿਹਾ। ਫਿਰ ਆਪਣੇ ਮੇਜ਼ ਦੇ ਹੇਠਲੇ ਖਾਨੇ ਚੋਂ ਇੱਕ ਬੰਸਰੀ ਕੱਢੀ, ਜਿਸ ਦੇ ਸਿਰਿਆਂ ਉੱਪਰ ਪਿੱਤਲ ਦੇ ਛੱਲੇ ਚੜ੍ਹੇ ਹੋਏ ਸਨ। "ਤੁਸੀਂ ਇਹ ਬੰਸਰੀ ਲੈ ਲਓ, ਇਹ ਬਹੁਤ ਵਧੀਆ ਹੈ। ਜੇ ਤਾਂ ਵਜਾਉਣ ਵਾਲਾ ਆਪਣੇ ਹੁਨਰ ਵਿੱਚ ਮਾਹਰ ਹੈ ਤਾਂ ਉਹ ਇਸ ਦੀ ਕਦਰ ਕਰੇਗਾ, ਨਹੀਂ ਤਾਂ ਉਹ ਇਸ ਨੂੰ ਸੁੱਟੇਗਾ ਨਹੀਂ, ਇਸ ਦੀ ਕਦਰ ਹੀ ਕਰੇਗਾ।" ਜਿੰਨੇ ਪੈਸੇ ਮੈਂ ਮੰਗੇ, ਮੈਂ ਉਸ ਨੂੰ ਦੇ ਦਿੱਤੇ। ਉਸ ਬੰਸਰੀ ਨੂੰ ਬੜੇ ਚਾਅ ਨਾਲ ਇੱਕ ਰੰਗਦਾਰ ਕਾਗਜ਼ ਵਿੱਚ ਲਪੇਟ ਕੇ ਆਪਣੇ ਬੈਗ ਵਿੱਚ ਰੱਖ ਲਿਆ ਤੇ 2 ਦਿਨ ਬਾਅਦ ਸਿਧਾਰਥ ਦਾ ਜਨਮ ਦਿਨ ਸੀ, ਸੋ ਮੈਂ ਉਸ ਦਾ ਤੋਹਫ਼ਾ ਲੈ ਕੇ ਉਸ ਦੇ ਕਮਰੇ 'ਚ ਪਹੁੰਚ ਗਈ। ਤੋਹਫ਼ੇ ਦੇ ਨਾਲ ਉਸ ਦੇ ਜਨਮ ਦਿਨ ਦਾ ਕੇਕ ਵੀ ਸੀ। ਸੋਚਿਆ, ਚੰਗਾ ਮਿੱਤਰ ਹੈ, ਇਸ ਮਿੱਤਰਤਾ ਨੂੰ ਕੁਝ ਹੋਰ ਮਿੱਠਾ ਕਰ ਦੇਣਾ ਚਾਹੀਦਾ ਹੈ। ਸੋ ਅੱਧੇ ਘੰਟੇ ਬਾਅਦ ਉਹ ਮੇਰੇ ਸਾਹਮਣੇ ਹਾਜ਼ਰ ਸੀ। ਕੇਕ ਦੀ ਰਸਮ ਤੋਂ ਬਾਅਦ ਮੈਂ ਉਸ ਦੇ ਅੱਗੇ ਉਸ ਦਾ ਤੋਹਫ਼ਾ ਰੱਖ ਦਿੱਤਾ। ਉਸਨੇ ਬੜੇ ਚਾਅ ਨਾਲ ਤੋਹਫ਼ਾ ਖੋਲ੍ਹਿਆ। ਬੰਸਰੀ ਦੇਖ ਕੇ ਹੈਰਾਨ ਹੋਇਆ। ਫਿਰ ਉਸਨੇ ਉਲਟ-ਪੁਲਟ ਕੇ ਹੱਥਾਂ ਵਿੱਚ ਸਵਾਰਨ ਦੀ ਕੋਸ਼ਿਸ਼ ਕੀਤੀ। ਮੈਂ ਦੇਖਣਾ ਚਾਹੁੰਦੀ ਸੀ ਕਿ ਉਹ ਇਸ ਨਾਲ ਕੀ ਕਰਦਾ ਹੈ। ਉਸਨੇ ਬੰਸਰੀ ਨੂੰ ਬੜੇ ਹੀ ਵੱਖਰੇ ਅੰਦਾਜ਼ ਨਾਲ ਆਪਣੀਆਂ ਉਂਗਲਾਂ ਵਿੱਚ ਟਿਕਾਇਆ ਤੇ ਮੂੰਹ ਕੋਲ ਲਿਜਾ ਕੇ ਉਂਗਲਾਂ ਹਿਲਾਈਆਂ। ਫਿਰ ਸ਼ਰਮਾਉਂਦੇ ਹੋਏ ਨੇ ਉਸ ਬੰਸਰੀ ਨੂੰ ਮੇਜ਼ ਉੱਪਰ ਟਿਕਾ ਦਿੱਤਾ। "ਸ਼ੁਕਰੀਆ, ਪਰ ਤੁਹਾਨੂੰ ਮੇਰੀ ਪਸੰਦ ਬਾਰੇ ਕਿਵੇਂ ਪਤਾ ਲੱਗਿਆ?" "ਮੈਨੂੰ ਬੰਸਰੀ ਬਹੁਤ ਪਸੰਦ ਹੈ। ਮੈਂ ਹਮੇਸ਼ਾ ਇੱਕ ਬੰਸਰੀ ਖਰੀਦਣੀ ਚਾਹੀ, ਪਰ ਕਿਸੇ ਕਾਰਨ ਮੈਨੂੰ ਕਦੇ ਆਪਣੀ ਮਰਜ਼ੀ ਦੀ ਬੰਸਰੀ ਲੱਭੀ ਨਹੀਂ ਤੇ ਹੁਣ ਮੈਂ ਇਸ ਨੂੰ ਸੰਭਾਲ ਕੇ ਰੱਖਾਂਗਾ।" ਸਿਧਾਰਥ ਨੇ ਕਿਹਾ। "ਮੈਂ ਬੰਸਰੀ ਸਿਰਫ ਧੰਨਵਾਦ ਸੁਣਨ ਵਾਸਤੇ ਨਹੀਂ ਲਿਆਂਦੀ, ਮੈਂ ਤੁਹਾਡੇ ਵਜਾਉਣ ਲਈ ਲਿਆਂਦੀ ਹੈ। ਮੈਨੂੰ ਇਹ ਬੰਸਰੀ ਵਜਾ ਕੇ ਦਿਖਾਓ ਤੇ ਮੈਂ ਵੀ ਸੁਣਾਂ ਕਿ ਤੁਸੀਂ ਕਿਹੜੀ ਧੁਨ ਵਜਾਉਂਦੇ ਹੋ।" ਉਸਨੇ ਬੜੇ ਚਾਅ ਨਾਲ ਬੰਸਰੀ ਬੁੱਲ੍ਹਾਂ ਨਾਲ ਲਗਾਈ ਤੇ ਫਿਰ ਉਹ ਬੰਸਰੀ ਬੋਲ ਪਈ। ਕਿਆ ਬਾਤ ਸੀ ਉਸ ਦੀ ਬੰਸਰੀ ਵਿੱਚ!
ਜਿਹੜੀ ਪਹਿਲਾਂ ਬਾਂਸ ਦਾ ਇੱਕ ਬੇਜਾਨ ਟੁਕੜਾ ਸੀ, ਹੁਣ ਉਸ ਦੀ ਫੂਕ ਨਾਲ ਉਸ ਵਿੱਚ ਜਾਨ ਪੈ ਗਈ ਸੀ। "ਸਿਧਾਰਥ, ਤੁਸੀਂ ਗਾਉਂਦੇ ਵੀ ਕਮਾਲ ਦਾ ਹੋ, ਬੰਸਰੀ ਵੀ ਖੂਬ ਕਮਾਲ ਦੀ ਵਜਾਉਂਦੇ ਹੋ।" ਮੈਂ ਉਸ ਦੀ ਪ੍ਰਸ਼ੰਸਾ ਕਰਨਾ ਚਾਹ ਰਹੀ ਸੀ ਤੇ ਮੇਰੇ ਤੋਂ ਰਿਹਾ ਨਹੀਂ ਗਿਆ। ਸੰਗੀਤ ਰੂਹ ਦੀ ਖੁਰਾਕ ਜ਼ਰੂਰ ਹੁੰਦਾ ਹੈ, ਇਸ ਨਾਲ ਖੁਸ਼ੀ ਮਿਲ ਸਕਦੀ ਹੈ, ਪਰ ਜੋ ਸੰਬੰਧ ਰੋਟੀ ਜਾਂ ਭੁੱਖ ਨਾਲ ਹੈ, ਉਹ ਸੰਗੀਤ ਦਾ ਮੁਹਤਾਜ ਨਹੀਂ। ਮੈਂ ਸਿਧਾਰਥ ਦੀ ਦੀਵਾਨੀ ਹੋਈ ਜਾ ਰਹੀ ਸਾਂ। ਮੇਰੀ ਸਹੇਲੀ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ, "ਐਡੀ ਵੀ ਕੋਈ ਗੱਲ ਨਹੀਂ, ਸਿਧਾਰਥ ਸੁੰਦਰ, ਆਮ ਬੰਦਿਆਂ ਵਰਗਾ ਬੰਦਾ ਹੈ। ਇਹ ਸਹੀ ਹੈ ਕਿ ਉਹ ਹਰ ਕੁੜੀ ਨੂੰ ਚੰਗਾ ਲੱਗ ਸਕਦਾ ਹੈ, ਇਸ ਵਾਸਤੇ ਉਸ ਦੇ ਅੰਦਰ ਬਹੁਤ ਗੁਣ ਨੇ। ਪਰ ਇਹ ਤਾਂ ਇੰਜ ਹੈ ਨਾ ਜਿਵੇਂ ਕਿਸੇ ਤਸਵੀਰ ਨੂੰ ਸੁਨਹਿਰੀ ਫ਼ਰੇਮ ਵਿੱਚ ਮੜ੍ਹਿਆ ਹੋਵੇ। ਜੇ ਫ਼ਰੇਮ ਸੁਨਹਿਰੀ ਹੈ ਤਾਂ ਤਸਵੀਰ ਵੀ ਤਾਂ ਖੂਬਸੂਰਤ ਹੋਣੀ ਚਾਹੀਦੀ ਹੈ।" ਪਰ ਉਸ ਦਿਨ ਮੇਰੀ ਸਹੇਲੀ ਦੀ ਇਹ ਗੱਲ ਵੀ ਗਲਤ ਹੋ ਗਈ, ਜਦੋਂ ਮੈਂ ਸਿਧਾਰਥ ਨੂੰ ਸਕੂਲ ਦੇ ਇੱਕ ਪ੍ਰੋਗਰਾਮ ਵਿੱਚ ਬੋਲਦੇ ਹੋਏ ਸੁਣਿਆ। ਉਸ ਦੇ ਵਿਚਾਰ ਕਿਆ ਬਾਤ ਸਨ, ਜਿਵੇਂ ਭਖਦੇ ਹੋਏ ਅੰਗਿਆਰ। ਉਹ ਕੁੜੀਆਂ ਦੀ ਆਜ਼ਾਦੀ ਉੱਪਰ ਬੋਲ ਰਿਹਾ ਸੀ। ਆਜ਼ਾਦੀ ਹਰ ਮੁਟਿਆਰ ਦਾ ਹੱਕ ਹੈ। ਉਸ ਨੂੰ ਆਪਣੇ ਤਰੀਕੇ ਨਾਲ ਸੋਚਣ ਤੇ ਸਮਝਣ, ਫਿਰ ਹੈ ਫੈਸਲੇ ਕਰਨ ਦਾ ਹੱਕ ਹੈ, ਫੈਸਲੇ ਚਾਹੇ ਕਿਸੇ ਵੀ ਤਰ੍ਹਾਂ ਦੇ ਕਿਉਂ ਨਾ ਹੋਣ। ਇਹ ਮੇਰੇ ਮਨ ਦੀ ਗੱਲ ਸੀ ਜਿਹੜੀ ਉਹ ਬੋਲ ਰਿਹਾ ਸੀ। ਪਤਾ ਨਹੀਂ ਮੈਂ ਸਹੀ ਸਾਂ ਜਾਂ ਉਸ ਦਾ ਤੀਰ ਨਿਸ਼ਾਨੇ ਉੱਪਰ ਸੀ। ਉਸ ਦੀ ਹਰ ਗੱਲ ਮੈਨੂੰ ਭਾ ਰਹੀ ਸੀ ਤੇ ਮੈਂ ਉਸ ਦੇ ਹਰ ਫਿਕਰੇ ਉੱਪਰ ਤਾੜੀਆਂ ਮਾਰਦੀ ਜਾ ਰਹੀ ਸਾਂ। ਉਸ ਦਾ ਇਹ ਪੱਖ ਮੇਰੇ ਲਈ ਨਵਾਂ ਸੀ, ਪਰ ਉਸ ਤੋਂ ਵੀ ਨਵੇਂ ਸਨ ਉਸ ਦੇ ਵਿਚਾਰ। ਪਰ ਪਿਛਲੇ ਹਫ਼ਤੇ ਉਸ ਬਾਰੇ ਮੇਰੇ ਸਾਰੇ ਵਿਚਾਰ ਬਦਲ ਗਏ। ਮੈਨੂੰ ਸਿਧਾਰਥ ਦੀ ਭੈਣ ਗੌਤਮੀ ਮਿਲੀ। ਉਹ ਸੈਕਰੇਟੇਰੀਅਲ ਪ੍ਰੈਕਟਿਸ ਦਾ ਕੋਰਸ ਕਰਨ ਤੋਂ ਬਾਅਦ ਕਿਸੇ ਫਰਮ ਵਿੱਚ ਸੈਕਟਰੀ ਲੱਗੀ ਹੋਈ ਸੀ। ਉਸ ਦੇ ਨਾਲ ਮੇਰੀ ਪੱਕੀ ਸਹੇਲੀ ਸੀ। ਗੌਤਮੀ ਬੜੀ ਪਰੇਸ਼ਾਨ ਸੀ। ਉਸ ਦੀ ਪਰੇਸ਼ਾਨੀ ਦਾ ਕਾਰਨ ਵੀ ਸਿਧਾਰਥ ਹੀ ਸੀ। ਮੈਂ ਉਸ ਦੇ ਮਸਲੇ ਉੱਪਰ ਗੱਲ ਕਰਾਂਗੀ। ਮੈਂ ਉਸ ਦੀ ਗੱਲ ਸੁਣ ਕੇ ਉਸ ਨੂੰ ਹੌਸਲਾ ਦਿੱਤਾ ਤੇ ਵਾਅਦਾ ਕੀਤਾ ਕਿ ਮੈਂ ਸਿਧਾਰਥ ਨਾਲ ਉਸ ਦੇ ਮਸਲੇ ਦੀ ਗੱਲ ਕਰਾਂਗੀ। ਮੈਂ ਸਭ ਕੁਝ ਇੰਨੇ ਵਿਸ਼ਵਾਸ ਨਾਲ ਕਹਿ ਦਿੱਤਾ ਜਿਵੇਂ ਸਿਧਾਰਥ ਮੇਰੀ ਮਰਜ਼ੀ ਤੋਂ ਬਾਹਰ ਨਹੀਂ ਜਾਏਗਾ। ਮੇਰਾ ਯਕੀਨ ਸੀ ਕਿ ਇੰਨੇ ਖੁੱਲ੍ਹੇ ਵਿਚਾਰਾਂ ਵਾਲਾ ਮੁੰਡਾ ਆਪਣੀ ਭੈਣ ਲਈ ਬੰਦਸ਼ਾਂ ਨਹੀਂ ਲਾ ਸਕਦਾ, ਉਸ ਨੂੰ ਨੌਕਰੀ ਕਰਨ ਤੋਂ ਰੋਕ ਨਹੀਂ ਸਕਦਾ। ਜ਼ਰੂਰ ਕੋਈ ਗਲਤਫਹਿਮੀ ਹੈ ਤੇ ਦੂਰ ਹੋਣੀ ਚਾਹੀਦੀ ਹੈ। ਅਗਲੇ ਦਿਨ ਮੈਂ ਸਿਧਾਰਥ ਨੂੰ ਫੋਨ ਕਰਕੇ ਮਿਲਣ ਲਈ ਕਿਹਾ। ਉਹ ਮਿੱਥੀ ਹੋਈ ਥਾਂ ਉੱਪਰ ਆ ਗਿਆ। ਮੈਂ ਉਸ ਨੂੰ ਉਸ ਦੇ ਪਰਿਵਾਰ ਬਾਰੇ ਪੁੱਛਣਾ ਸ਼ੁਰੂ ਕਰ ਦਿੱਤਾ। ਆਪਣੀ ਭੈਣ ਦੇ ਨਾਂ ਉੱਪਰ ਆ ਕੇ ਉਹ ਚੁੱਪ ਕਰ ਗਿਆ। ਜਦੋਂ ਮੈਂ ਉਸ ਨੂੰ ਦੱਸਿਆ ਕਿ ਮੈਂ ਗੌਤਮੀ ਨੂੰ ਮਿਲ ਚੁੱਕੀ ਹਾਂ, ਤਾਂ ਉਸਨੇ ਇੱਕ ਛੋਟੀ ਜਿਹੀ ਗਾਲ੍ਹ ਕੱਢ ਕੇ ਇਸ ਬਾਰੇ ਆਪਣੀ ਨਾਰਾਜ਼ਗੀ ਜ਼ਾਹਰ ਕਰ ਦਿੱਤੀ। ਉਸ ਦੇ ਮੂੰਹੋਂ ਗਾਲ੍ਹ ਸੁਣ ਕੇ ਮੈਂ ਬਹੁਤ ਹੈਰਾਨ ਹੋਈ। ਗਾਲ੍ਹ ਭਾਵੇਂ ਛੋਟੀ ਸੀ, ਪਰ ਸੀ ਤਾਂ ਗਾਲ੍ਹ।
ਤੇ ਉਹ ਵੀ ਆਪਣੀ ਉਸ ਭੈਣ ਨੂੰ ਜਿਹੜੀ ਆਪਣੇ ਪੈਰਾਂ ਉੱਪਰ ਖੜ੍ਹੇ ਹੋਣ ਦੀ ਕੋਸ਼ਿਸ਼ ਕਰ ਰਹੀ ਸੀ। ਸਿਧਾਰਥ, ਤੈਨੂੰ ਗੌਤਮੀ ਦੀ ਕਿਹੜੀ ਗੱਲ ਚੰਗੀ ਨਹੀਂ ਲੱਗਦੀ ਜੋ ਤੂੰ ਉਸ ਬਾਰੇ ਇਸ ਤਰ੍ਹਾਂ ਆਖ ਦਿੱਤਾ ਹੈ? ਮੈਂ ਉਸ ਨੂੰ ਪੁੱਛਿਆ। ਉਹ ਜਦੋਂ ਤੋਂ ਕਮਾਉਣ ਲੱਗੀ ਹੈ ਨਾ, ਉਹ ਹਰ ਗੱਲ ਵਿੱਚ ਆਪਣੇ ਆਪ ਨੂੰ ਬੌਸ ਸਮਝਦੀ ਹੈ, ਉਸਨੇ ਕਿਹਾ। ਤੇ ਇਸ ਵਿੱਚ ਕੀ ਭੈੜਾ ਹੈ? ਜਿਹੜਾ ਕਮਾਉਂਦਾ ਹੈ, ਉਸ ਨੂੰ ਆਪਣੇ ਫੈਸਲੇ ਕਰਨ ਦੀ ਖੁੱਲ੍ਹ ਹੋਣੀ ਚਾਹੀਦੀ ਹੈ। ਨਾਲੇ ਹੋ ਸਕਦਾ ਹੈ ਜਿਸ ਅਹੁਦੇ ਉੱਪਰ ਉਹ ਹੋਵੇ, ਉੱਥੇ ਉਸ ਨੂੰ ਕਈ ਤਰ੍ਹਾਂ ਦੇ ਫੈਸਲੇ ਕਰਨ ਦੀ ਲੋੜ ਪੈਂਦੀ ਹੋਵੇ। ਉਹ ਪੜ੍ਹੀ ਲਿਖੀ ਹੈ। ਪੜ੍ਹੀ ਲਿਖੀ? ਸੁਆਹ, ਇੱਕ ਡਿਪਲੋਮਾ ਹੀ ਤਾਂ ਕੀਤਾ ਹੈ। ਕਿਹੜਾ MBA ਕਰਕੇ ਮੈਨੇਜਰ ਲੱਗੀ ਹੋਈ ਹੈ? ਸਿਧਾਰਥ ਦੇ ਅੰਦਰੋਂ ਈਰਖਾ ਫੁੱਟ-ਫੁੱਟ ਕੇ ਬਾਹਰ ਆ ਰਹੀ ਸੀ। ਨਾਲੇ ਜੇ ਉਹ ਅਫਸਰ ਲੱਗੀ ਹੋਈ ਹੈ ਤਾਂ ਬਾਹਰ ਦਫ਼ਤਰ ਵਿੱਚ। ਅਸੀਂ ਉਸ ਦੀ ਅਫਸਰੀ ਕੀ ਕਰਨੀ ਹੈ? ਸਾਨੂੰ ਨਹੀਂ ਇਸ ਦੀ ਲੋੜ। ਉਸ ਦਾ ਗੁੱਸਾ ਨਫ਼ਰਤ ਵਿੱਚ ਬਦਲ ਰਿਹਾ ਸੀ। ਮੇਰੇ ਲਈ ਹੁਣ ਸਿਧਾਰਥ ਦੀ ਅਹਿਮੀਅਤ ਖਤਮ ਹੋ ਗਈ ਸੀ। ਹੁਣ ਉਸ ਤਸਵੀਰ ਦੇ ਫਰੇਮ ਵਿੱਚ ਗੌਤਮੀ ਸੀ, ਜਿਸ ਉੱਪਰ ਸੁਨਹਿਰੀ ਫਰੇਮ ਜੜਿਆ ਹੋਇਆ ਸੀ। ਪਰ ਤੁਸੀਂ ਤਾਂ ਔਰਤਾਂ ਦੀ ਆਜ਼ਾਦੀ ਦੇ ਹੱਕ ਵਿੱਚ ਹੋ। ਉਸ ਦਿਨ ਹਰ ਗੱਲ ਉੱਪਰ ਤਾੜੀਆਂ ਮਰਵਾ ਰਹੇ ਸੀ। ਹੁਣ ਕੀ ਹੋ ਗਿਆ? ਦਿਖਾਓ ਨਾ ਆਪਣੀ ਬਹਾਦਰੀ ਤੇ ਆਜ਼ਾਦੀ ਦਾ ਭੋਰਾ ਗੌਤਮੀ ਨੂੰ ਵੀ ਦੇ ਦਿਓ, ਮੈਂ ਉਸ ਨੂੰ ਕਿਹਾ। ਪਤਾ ਨਹੀਂ ਮੇਰੀ ਇਹ ਫਿਟਕਾਰ ਸੀ ਜਾਂ ਲਲਕਾਰ, ਉਹ ਇਸ ਤੋਂ ਅੱਗੇ ਬਰਦਾਸ਼ਤ ਨਾ ਕਰ ਸਕਿਆ ਤੇ ਜਾਣ ਲਈ ਉੱਠ ਕੇ ਖੜ੍ਹਾ ਹੋ ਗਿਆ। ਮੈਂ ਉਸ ਦੀ ਬਾਂਹ ਫੜ ਕੇ ਉਸ ਨੂੰ ਬਿਠਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਾ ਰੁਕਿਆ। ਤੂੰ ਵੀ ਹੁਣ ਗੌਤਮੀ ਵੱਲ ਹੋ ਗਈ ਹੈ। ਉਹ ਤਾਂ ਖੁਦਗਰਜ਼ ਹੈ, ਉਹਨੂੰ ਕਿਸੇ ਦੀ ਕੋਈ ਪਰਵਾਹ ਨਹੀਂ। ਇੰਨਾ ਕਹਿੰਦਾ ਹੋਇਆ ਉਹ ਹਾਲ ਚੋਂ ਬਾਹਰ ਨਿਕਲ ਗਿਆ। ਜਿਸ ਆਜ਼ਾਦੀ ਦੇ ਸੋਹਲੇ ਉਹ ਗਾ ਕੇ ਵਾਹ ਵਾਹ ਲੈ ਰਿਹਾ ਸੀ, ਉਹ ਉਸ ਦੇ ਘਰ ਦੇ ਦਰਵਾਜ਼ੇ ਤੋਂ ਬਾਹਰ ਆ ਕੇ ਰੁਕ ਗਈ ਸੀ। ਮੈਨੂੰ ਉਸ ਦੀ ਬੰਸਰੀ ਬੇਸੁਰੀ ਹੁੰਦੀ ਜਾ ਮਹਿਸੂਸ ਹੋਈ। ਉਸ ਦੀ ਆਪਣੀ ਔਕਾਤ ਉਸ ਤਸਵੀਰ ਦੇ ਸੁਨਹਿਰੀ ਫਰੇਮ ਜਿੰਨੀ ਵੀ ਨਹੀਂ ਸੀ। ਉਸ ਦੀ ਆਪਣੀ ਔਕਾਤ ਉਸ ਤਸਵੀਰ ਦੇ ਸੁਨਹਿਰੀ ਫਰੇਮ ਜਿੰਨੀ ਵੀ ਨਹੀਂ ਸੀ, ਜਿਸ ਚੋਂ ਇੱਕ ਖੂਬਸੂਰਤ ਕੁੜੀ ਬਾਹਰ ਜਾ ਚੁੱਕੀ ਸੀ ਤੇ ਜਿਸ ਦੇ ਰੰਗ ਹੁਣ ਬਦਰੰਗ ਹੋ ਗਏ ਸਨ। ਓਹ, ਤੂੰ ਵੀ ਤਸਵੀਰ ਨੂੰ ਕੈਦ ਕਰਨ ਵਾਲਾ ਸੁਨਹਿਰੀ ਫਰੇਮ ਹੀ ਨਿਕਲਿਆ, ਉਸ ਨੂੰ ਜਾਂਦਿਆਂ ਦੇਖ ਕੇ ਮੇਰੇ ਮੂੰਹ ਚੋਂ ਨਿਕਲਿਆ। ਸੋ ਇਹ ਸੀ ਅੱਜ ਦੀ ਕਹਾਣੀ। ਆਸ ਹੈ ਤੁਹਾਨੂੰ ਪਸੰਦ ਆਈ ਹੋਏਗੀ। ਸ਼ੁਕਰੀਆ।